ਇੱਧਰ ਮਿੱਤਰੋ ਮੇਰੀ ਮੰਮੀ ਦੀ ਔਰ ਮੇਰੀ ਜਿਹੜੀ ਆ ਸ਼ਰਤ ਲੱਗ ਚੁੱਕੀ ਆ। ਸੋ ਸਾਰੇ ਵੀਰ ਪਿਆਰੇ ਪਿਆਰੇ ਕਮੈਂਟ ਕਰਿਓ ਤੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਪੈ ਰਹੀ ਹੈ, ਕਲਿੱਪ ਜਿਹੜੀ ਪਾ ਰਹੇ ਆਪਾਂ ਛੋਟੀ। ਮੇਰੀ ਮੰਮੀ ਕਹਿੰਦੇ ਆ ਕਿ ਜੇ ਬਾਬੇ ਦੀਪ ਸਿੰਘ ਨੇ ਸ਼ਹੀਦਾਂ ਵਾਲੇ ਨੇ ਲੜਕੀ ਦਿੱਤੀ ਤਾਂ ਦੱਸੋ ਦੱਸੋ ਕੀ ਕੀ
ਜੇ ਕੁੜੀ ਇਹ ਬੇਟੀ ਦਿੱਤੀ ਤੈਨੂੰ
ਹਾਂ
ਫਿਰ ਪੰਜ ਹਜ਼ਾਰ ਦਾ, ਪੰਜ ਹਜ਼ਾਰ ਤੇ ਮੰਮੀ ਨੂੰ, ਪੰਜ ਹਜ਼ਾਰ ਤੇ ਮੈਨੂੰ।
ਤੇ ਪੰਜ ਹਜ਼ਾਰ
ਹਾਂ ਫਿਰ ਮੰਮੀ ਮੰਮੀ ਤੇ ਮੇਰੀ ਵਾਈਫ ਕਹਿ ਰਹੇ ਆ,
ਨਹੀਂ, ਤੁਸੀਂ ਤੁਸੀਂ ਦਸ ਹਜ਼ਾਰ ਨਹੀਂ, ਤੁਸੀਂ ਦਸ ਹਜ਼ਾਰ ਖਰਚ ਕੇ ਆਏ ਤੇ
ਇੱਕੋ ਜਿਹਾ।
ਮੇਰੀ ਵਾਈਫ ਕਹਿ ਰਹੀ ਆ ਕਿ ਜੇ ਬਾਬਾ ਜੀ ਨੇ ਬੇਟੀ ਦਿੱਤੀ ਤੇ ਫਿਰ ਪੰਜ ਪੰਜ ਹਜ਼ਾਰ ਮੰਮਾ ਨੂੰ ਤੇ ਪੰਜ ਹਜ਼ਾਰ ਮੇਰੀ ਵਾਈਫ ਨੂੰ।
ਤੇ ਪੰਜ ਹਜ਼ਾਰ ਵੀ
ਹਾਂ
ਤੇ ਮੈਂ ਇਹਨਾਂ ਨਾਲ ਸ਼ਰਤ ਇਹ ਲਾਈ ਹੈ ਵੀ ਜੇ ਬਾਬਾ ਜੀ ਨੇ ਬੇਟਾ ਦੇ ਦਿੱਤਾ, ਕਿਉਂਕਿ ਆਲਰੇਡੀ ਇੱਕ ਬੇਟਾ ਸਾਡੇ ਕੋਲ ਹੈਗਾ ਵਾ, ਅਸੀਂ ਹੁਣ ਜਿਹੜੀ ਇਹ ਧੀ ਮੰਗਦੇ ਆ ਵੀ ਬਾਬਾ ਜੀ ਸਾਨੂੰ ਧੀ ਦੇ ਦੇਣ ਇੱਕ ਪਿਆਰੀ ਜੀ। ਤੇ ਸਾਡਾ ਕੁੱਤਾ ਵੀ ਰੋਜ਼ ਅਰਦਾਸਾਂ ਕਰਦਾ ਸਾਡੇ ਨਾਲ, ਇਹ ਵੀ ਖਾਂਦਾ ਪੀਂਦਾ ਰੋਜ਼ ਹੀ ਹੈ। ਸੋ ਜੇ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਜੇ ਬੇਟਾ ਹੋ ਗਿਆ ਫਿਰ ਇਹਨਾਂ ਨੇ ਮੈਨੂੰ ਜਿਹੜਾ ਵਾ ਤਿੰਨ ਤਿੰਨ ਹਜ਼ਾਰ ਰੁਪਈਆ ਦੋਨਾਂ ਜਾਣਿਆਂ ਨੇ ਆਪਣੇ ਕੋਲੋਂ ਮੈਨੂੰ ਦੇਣਾ ਵਾਪਸ।
ਵੇਖ ਲੈ, ਜਦੋਂ ਤੁਸੀਂ ਕਰਨੇ ਉਦੋਂ
ਸੋ ਸਾਡੀ ਇਹ ਸ਼ਰਤ ਲੱਗੀ ਆ, ਤੇ ਜੇ ਨਾ ਹੋਇਆ ਤੇ ਫਿਰ ਫਿਰ ਪੱਕਾ ਹੀ ਵਾਅਦਾ, ਇਹ ਵੀਡੀਓ ਚੱਲ ਰਹੀ ਬਕਾਇਦਾ, ਤੇ ਵੀਡੀਓ ਮੈਂ ਨੈਟ ਤੇ ਪਾ ਦੇਣੀ, ਕਲਿੱਪ ਆਪਣੇ ਫੇਸਬੁੱਕ 'ਚ ਰਹਿ ਜਾਣੀ ਆ।
ਠੀਕ ਹੈ। ਨਹੀਂ, ਦੋ ਦੋ ਹਜ਼ਾਰ ਨਹੀਂ, ਦੋ ਹਜ਼ਾਰ ਮੈਂ ਦੇਣਾ, ਹਰਪ੍ਰੀਤ ਨੇ ਕਾਹਦਾ ਦੇਣਾ?
ਹਾਂ ਕਿਉਂ ਹਰਪ੍ਰੀਤ ਦਊਗੀ ਦਊਗੀ ਹੁਣ ਦੇਂਗੀ ਨਾ ਪੱਕਾ?
ਉਹ ਅੱਗੇ
ਮੈਨੂੰ ਦੇ ਦਿਓ ਤਾਂ ਤੁਹਾਨੂੰ ਦਊਂਗੀ।
ਲੈ ਵੇ ਕਿਹੜੀ ਭੁੱਖੀ ਏ, ਜੇ ਤੇਰੇ ਕੋਲ ਹੈਗੇ ਹੈਗੇ ਕਿਉਂ ਨਹੀਂ ਹੈਂ?
ਨਹੀਂ, ਮੈਂ ਕਿੱਥੋਂ ਦੇਣ ਦੱਸ?
ਇਹ ਕਿ ਤਨਖਾਹ ਲੈਣੀ ਮੈਂ।
ਤਨਖਾਹ ਤੇ ਤਨਖਾਹ ਪੜ੍ਹੀ ਲਿਖੀ ਆ, ਲੱਗ ਜੇ ਕੰਮ ਕੰਮ ਤੇ ਲੱਗ ਜਾਵੇ।
ਤੁਸੀਂ ਦੱਸ ਦਿਓ, ਤੁਸੀਂ ਆਪਣੇ ਆਪ ਦੱਸ ਦਿਓ ਵੀ ਹੁਣ ਤੁਸੀਂ ਕਦੋਂ ਦੇ, ਕਿੰਨੇ ਚਿਰਾਂ ਬਾਅਦ, ਦੋ ਮਹੀਨੇ ਬਾਅਦ ਵੀ ਪੈਸੇ ਦਿੱਤੇ ਪੰਜ ਸੌ
ਨਹੀਂ
ਦੋਵਾਂ ਮਹੀਨੇ ਮਾੜੇ ਆ।
ਦਿੱਤਾ, ਪੰਜ ਸੌ ਰੁਪਇਆ,
ਨਹੀਂ, ਮੈਂ ਤੇ ਆਪਣੀ ਪੈਨਸ਼ਨ ਚ ਦੇ ਦੂੰ, ਦੇ ਕਿਤੇ ਦੋ।
ਪੰਜ ਸੌ ਦਿੱਤਾ ਤੁਸੀਂ।
ਸੋ ਆਉਣ ਕਾਕੇ ਦੀ ਆਉਣ ਦੀ ਖੁਸ਼ੀ ਦੇ ਵਿੱਚ ਜਿਹੜਾ ਅਸੀਂ ਟਾਇਲ ਵਰਕ ਦਾ ਕੰਮ ਕਰਾ ਰਹੇ ਹਾਂ ਥੋੜ੍ਹਾ ਥੋੜ੍ਹਾ, ਮੈਂ ਕਿਹਾ ਇੱਕ ਰੂਮ ਤਿਆਰ ਕਰਵਾ ਲਈਏ ਆਪਾਂ।
ਆਹ ਸਾਡਾ ਆਉਂਦਾ ਹੀ ਇੱਕ ਕਾਲਾ
ਸੋ ਇਹ ਜਿਹੜਾ ਵਾ ਇਹ ਆ ਸਾਡਾ ਬੇਟਾ ਇੱਕ ਆਲਰੇਡੀ, ਇਹਦਾ ਕਾਕਾ ਜਿਹੜਾ ਆ ਰਿਹਾ ਹੁਣ।
ਇੱਥੇ ਆ ਸਾਹਮਣੇ। ਉਹ ਦੰਦ ਤੋੜ ਆਇਆ ਈ।
ਇਹ ਦੰਦ ਐਂ ਕਰ, ਦੰਦ ਕਿੱਥੇ ਆ? ਦੰਦ ਕਿੱਥੇ ਈ ਉਹ?
ਦੰਦ ਡਿੱਗ
ਐਂ ਕਰ, ਈ ਕਰ, ਈ ਕਰ, ਇੱਧਰ ਵਧਾਈ ਬਣ ਗਈ ਜੇ, ਦੰਦ ਟੁੱਟ ਗਿਆ, ਬੱਲੇ ਬੱਲੇ। ਉਹ ਦੰਦ ਕਿੱਥੇ ਆ?
ਆਏ ਸੂਰਜ
ਦੰਦ ਪੁੱਤ ਸੂਰਜ ਨੂੰ ਸੁੱਟੀ ਜਾਂਦਾ ਵਾ, ਸੂਰਜ ਨੂੰ ਸੁੱਟਣਾ, ਸੂਰਜ ਨੂੰ। ਕਿੱਥੇ ਦੰਦ? ਦੰਦ ਕਿੱਥੇ ਆ?
ਉਹਦਾ ਉਹ ਉੱਤੇ ਡਿੱਗ ਗਿਆ।
ਕਿਹਦੇ ਚ? ਚੱਲ ਕੋਈ ਨੀ, ਉਹ ਸੂਰਜ ਸੂਰਜ ਨੂੰ ਕਹਿ, ਸੂਰਜ ਸੂਰਜ ਦੰਦ ਨਵਾਂ ਲੈ ਜਾ, ਉਹ ਦੰਦ ਦੰਦ ਇੱਕ ਲੈ, ਪੁਰਾਣਾ ਦੰਦ ਲੈ ਜਾ ਤੇ ਨਵਾਂ ਦੰਦ ਦੇ ਜਾ।
ਨਹੀਂ ਲੱਭ ਲੈਨੇ ਕਿੱਥੇ ਆ?
ਏਦਾਂ ਬੋਲਦੇ ਹੁੰਦੇ ਨੇ।
ਸਾਨੂੰ ਮੰਮੀ ਉਹਨਾਂ ਨੇ ਕਹਿਣਾ ਰੂੰ ਚ ਵਲੇਟ ਕੇ ਸਰਾਣੇ ਰੱਖ ਲਓ।
ਅੱਜ ਸਾਡੇ ਅੱਜ ਮੇਰੇ ਪੋਤੇ ਦਾ ਦੰਦ ਗਵਾਚ ਗਿਆ।
ਆਹੋ।
ਤੇ ਮੈਂ ਅਸੀਂ ਅਸੀਂ ਕਰਨਾ ਕਿ ਰਾਤ ਨੂੰ ਉੱਠ ਕੇ ਵੇਖਣਾ
ਅੱਜ ਦੰਦ ਟੁੱਟ ਗਿਆ।
ਸਾਡੀ ਸੰਮੀ ਬੋਲ।
ਦੰਦ ਹੈਗਾ ਵੀ ਆ, ਰੂੰ ਚ ਵਲੇਟ ਕੇ ਕਹਿਣਾ ਸਰਾਣੇ ਰੱਖ ਲਓ।
ਇੱਥੇ ਖਲੋ ਕੇ, ਇੱਥੇ ਖਲੋ ਕੇ ਆ ਨਾ ਨਾ ਖਲੋ ਜਾ,
ਅਤੇ ਮੇਰੇ ਵੀ ਇੱਧਰ ਖਾਉਂਦੀ ਸੀ ਮੰਮੀ, ਦੰਦ ਜਦੋਂ ਟੁੱਟਦਾ,
ਅਸੀਂ ਵੀ ਏਦਾਂ ਕਰਦੇ ਹੁੰਦੇ
ਖਲੋ ਗਿਆ
ਦੰਦ ਜਦੋਂ ਟੁੱਟਦਾ ਸੀ,
ਸੀ ਤੇ
ਓਏ ਗੱਤੇ।
ਦੰਦ ਜਦੋਂ ਟੁੱਟਦਾ ਸੀ ਤੇ ਫਿਰ ਕਰੀਦਾ ਸੀ, ਖਲਾਈਦਾ ਸੀ। ਸੋ ਦੋਸਤੋ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਚੈਨਲ ਨੂੰ, ਪੇਜ ਨੂੰ ਫੋਲੋ ਕਰ ਲਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ।
ਚੱਲ ਆਹ ਕਰੂਗਾ, ਬੜਾ ਸੋਹਣਾ ਲੱਗਾ। ਏਦਾਂ ਕਰਦਾ ਹੀ ਬੜਾ।
ਆਲਰੇਡੀ ਦਸ ਹਜ਼ਾਰ ਫੋਲੋਵਰ ਹੈਗੇ ਫੇਸਬੁੱਕ ਦੇ। ਸੋ ਸਾਰੇ ਤੁਹਾਡੇ ਵੀਰਾਂ ਦੀ ਸਪੋਰਟ ਦੇ ਨਾਲ ਜਿੱਥੇ ਇੰਨਾ ਪੰਜਾਬ ਡਿਆ, ਪਰ ਆਪਾਂ ਗੰਦ ਨਹੀਂ ਕੋਈ ਪਾਉਂਦੇ, ਜਿਹੜਾ ਵਾ ਨਾਰਮਲ ਘਰੇਲੂ ਵੀਡੀਓ ਸਿਰਫ ਆਇਆ ਕਰਨਗੇ ਜਸਟ ਪੇਜ ਦੇ ਉੱਤੇ। ਸੋ ਬਹੁਤ ਬਹੁਤ ਤੁਹਾਡਾ।